1.5 ਲੱਖ ਦੇ ਅਲਾਏ ਤੇ ਟਾਇਰ ਲੱਗੇ ਹੋਏ ਨੇ ਗੱਡੀ ਫੁੱਲ ਇੰਸ਼ੋਰੈਂਸ ਹੈ।
20 ਇੰਚੀ। ਹਾਂਜੀ।
ਧਰਮੇ ਮੂਹਰੇ ਡੋਰੀਆਂ ਬੰਨੀਆਂ ਹੋਈਆਂ ਨੇ ਗੱਡੀ ਤੇ ਡੋਰੀਆਂ। ਪਟਿਆਲੇ ਦਾ ਨੰਬਰ ਹੈ ਗੱਡੀ ਦਾ। 8.5 ਲੱਖ ਮੰਗਦੇ ਆਪਾਂ।
ਹਾਂਜੀ।
ਮੌਕੇ ਤੇ ਕਰਾਂਗੇ ਖੁੱਲੇ ਦਿਲ ਨਾਲ ਮਾਣ ਤਾਣ।
ਕਰ ਲਾਂਗੇ, ਕਰ।
ਸੌਦਾ ਜਿੰਨੇ ਚ ਮਰਜ਼ੀ ਹੋ ਜੇ। ਥੋੜਾ ਜਿਹਾ ਨਾ ਐਂ ਦਿਖਾ ਦਿਓ ਕਦੇ ਭਾਜੀ, ਅਸੀਂ ਤੁਹਾਡੀ ਵੀਡੀਓ ਨਾ 10-15 ਗਰੁੱਪਾਂ 'ਚ ਸ਼ੇਅਰ ਕੀਤੀ ਆ, ਤੁਹਾਡਾ 10,000 ਮੁਨਾਫਾ ਫਾਇਦਾ ਹੋ ਜੂ ਮੌਕੇ ਤੇ।
ਉਹ ਵੱਖਰਾ ਜੀ, ਹਾਂਜੀ।
ਅਸੀਂ 14 ਮਾਡਲ ਆਟੋ ਹੈ।
ਹਾਂਜੀ।
ਇਹਨੂੰ ਲਾਈਟ
ਇਹ ਤਾਂ ਬ੍ਰੈਂਡ ਨਿਊ ਗੱਡੀ ਹੈ ਜੀ।
ਅੱਛਾ।
ਹਾਂਜੀ, ਬ੍ਰੈਂਡ ਨਿਊ ਗੱਡੀ।
ਗੱਡੀ ਜਮਾਂ ਹੀ ਨਵੀਂ ਹੈ, ਹਨਾ ਜੀ?
ਬਿਲਕੁਲ ਨਵੀਂ।
ਭਾਜੀ, ਕਿੰਨੀ ਕੁ ਚੱਲ ਗਈ ਹੋਣੀ ਹੈ ਗੱਡੀ?
ਇਹ 1,45,000 ਓਰੀਜਨਲ ਚੱਲੀ ਹੈ।
ਧਰਮੇ ਲੁੱਕ ਕਰਵਾ ਪਿੱਛੇ ਚੈੱਕ ਗੱਡੀ ਦੀ।
ਅੰਦਰ ਸਮਾਨ ਲੱਖ ਰੁਪਏ ਅੰਦਰ ਲੱਗਾ ਹੈ ਜੀ ਇੰਟੀਰੀਅਰ ਤੇ।
ਅੱਛਾ, ਇਹ ਵੀ ਜਿਵੇਂ ਆਪਾਂ ਪੰਜੈਰੋ ਦਿਖਾਈ ਤੀ, ਉਹਦੇ ਵਾਂਗੂ ਤਿਆਰ ਹੋਈ ਹੋਈ ਹੈ।
ਟੌਪ ਲੱਗਾ ਵੱਖਰਾ। ਹਾਂਜੀ ਹਾਂਜੀ।
ਧਰਮੇ ਸਾਰੀ ਸੱਤ ਸਾਰੀਆਂ ਸ਼ੀਟਾਂ
ਤੁਸੀਂ ਐਂਡੈਵਰ ਦੇਖ ਦੇਖ ਕਰਕੇ ਗਏ ਜੀ, ਉਹਦੇ ਨਾਲ ਦੀ ਹੋਈ।
ਉਹਦੇ ਨਾਲ ਦੀ ਹੈ ਨਾ ਜੀ।
ਹਾਂਜੀ।
ਤੇ ਇਹ 4x4 ਵੀ ਹੈ ਨਾ ਜੀ?
4x4 ਆ ਜੀ।
ਧਰਮੇ ਓਏ।
ਪਹਿਲੇ ਨਾਂ ਤੇ ਹੈ।
ਅੱਛਾ, ਫਸਟ ਓਨਰ ਹੈ।
ਹਾਂਜੀ।
4x4 ਗੱਡੀ ਹੈ, ਹੈਂ?
ਹਾਂਜੀ।
ਗੱਡੀ ਬੜੀ ਘੈਂਟ ਹੈ ਜੀ। ਇਹਦਾ ਨੰਬਰ ਕਿੱਥੋਂ ਦਾ ਜੀ ਉਦਾਂ ਗੱਡੀ ਦਾ?
ਇਹਦਾ ਨੰਬਰ ਜਲੰਧਰ ਦਾ ਜੀ।
ਅੱਛਾ, PB 8 ਜਲੰਧਰ ਦਾ ਨੰਬਰ ਹੈ। ਤੇ ਬਾਕੀ ਗੱਡੀਆਂ ਤੇ ਤਾਂ ਕੱਪੜਾ ਲੱਗਿਆ ਹੁੰਦਾ ਜੀ, ਇਹਦੇ ਆ ਕੀ?
ਇਹ ਜੀ ਹਾਰਡ ਟੌਪ 1.5 ਲੱਖ ਦਾ ਹੀ ਇਹ।
ਅੱਛਾ, ਹਾਰਡ ਟੌਪ ਇਹ 1.5 ਲੱਖ ਦਾ।
ਠੰਡੀ ਰਹਿੰਦੀ ਗੱਡੀ, ਹਾਂਜੀ।
ਇਹਦੇ ਵਿੱਚ ਅੰਦਰ ਸੇਕ ਨਹੀਂ ਜਾਂਦਾ?
ਨਾ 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 ਨਾ।
ਧਰਮੇ ਤਾਂ ਘੈਂਟ ਆ ਓਏ। 0075 ਹੁਸ਼ਿਆਰਪੁਰ ਦਾ ਨੰਬਰ।
ਫਸਟ ਓਨਰ ਹੈ ਨਾਲੇ।
ਭਾਜੀ, ਇਹ ਚੱਲੀ ਕਿੰਨੀ ਕੁ ਹੋਣੀ ਹੈ ਸਾਰੀ ਗੱਡੀ?
ਇਹ 1,05,000 ਚੱਲੀ ਹੈ ਜੀ।
1,05,000?
ਹਾਂਜੀ। 20 ਮਾਡਲ ਆ, ਟੌਪ ਵਾਲਾ।
ਅੱਛਾ।
ਹਾਂਜੀ, 50,000 ਚੱਲੀ, ਆਟੋ 4x4।
ਓਏ ਹੋਏ ਹੋਏ, 10 ਮਾਡਲ ਗੱਡੀ 50,000 ਹੀ ਚੱਲੀ ਹੈ, ਦੇਖੀ।
ਦੇਖ ਲਓ, ਚੈੱਕ ਕਰ ਲਓ ਜੀ, 50,000 ਹੀ ਚੱਲੀ ਹੈ।
ਧਰਮੇ ਉਹ ਇਹ ਤਾਂ
4x4 auto.
Auto ਹੈ ਜੀ, ਹਨਾ?
ਹੂੰ।
ਧਰਮੇ ਆਟੋ ਗੱਡੀ ਹੈ, 50,000 ਚੱਲੀ ਹੈ, 10 ਮਾਡਲ ਹੈ।
ਹਾਂਜੀ, ਨਾਲ ਦੇ ਟਾਇਰ ਆ ਜੀ।
ਅੱਛਾ, ਟਾਇਰ ਚਾਰੇ ਨਾਲ ਦੇ ਨੇ।
ਇੰਸ਼ੋਰੈਂਸ ਫੁੱਲ।
ਭਾਜੀ, ਇਹ ਤਾਂ ਕਿਸੇ ਵਲਾਇਤੀ ਲਵੇ ਹੋਣੀ ਆ।
ਹਾਂਜੀ ਹਾਂਜੀ, ਖੜੀ ਰਹੀ 4 ਸਾਲ ਖੜੀ ਰਹੀ ਘਰ ਕੇ।
ਹਾਂ, ਖੜੀ ਗੱਡੀ ਆਈ ਹੋਈ ਹੈ ਕਿਸੇ ਵਲਾਇਤੀ ਦੇ ਘਰੋਂ।
4 ਸਾਲ ਕਿਸੇ ਦੇ ਘਰੇ ਹੀ ਖੜੀ ਰਹੀ।
ਪਾਇਆ ਵੀ ਕੱਪੜਾ ਹੀ ਹੋਈ ਤੇ ਉੱਪਰ ਵਧੀਆ।
ਹਾਂਜੀ ਹਾਂਜੀ ਹਾਂਜੀ, ਤਰਪਾਲ ਦੇ ਨਿਸ਼ਾਨ ਵੀ ਲੱਗੇ ਹੋਏ ਜੀ।
ਲੈ ਮਿੱਤਰੋ, ਜਹਾਜ਼ਾਂ ਵਰਗੀਆਂ ਗੱਡੀਆਂ ਲੈ ਕੇ ਅੱਜ ਫੇਰ ਤੁਹਾਡੇ ਸਨਮੁਖ ਹੋਣ ਲੱਗੇ ਆ। ਇਹ ਕਿੱਥੇ ਖੜੀਆਂ ਨੇ, ਕਿੰਨਾ ਕੁ ਮਾਡਲ ਨੇ, ਕੀ ਕੀ ਰੇਟ ਦੇ ਵਿੱਚ ਬਣਨਗੀਆਂ, ਸਾਰੀ ਵੀਡੀਓ ਐਂਡ ਤੱਕ ਦੇਖਿਓ। ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਜਿਵੇਂ ਉਧਰਲੇ ਪਾਸੇ ਸਾਹਮਣੇ ਖੜੀ ਹੈ ਐਂਡਾਵਰ ਗੱਡੀ, ਧਰਮੇ ਬਹੁਤ ਘੱਟ ਚੱਲੀ ਹੋਈ ਗੱਡੀ ਹੈ। ਉਹ ਸਾਹਮਣੇ ਜਮਦੂਤ ਦਾ ਝੋਟਾ ਖੜਾ ਹੈ, ਇਧਰਲੇ ਪਾਸੇ ਐਂਡਾਵਰ ਖੜੀ ਹੈ, ਜਮਾਂ ਹੀ ਨਵੀਂ ਗੱਡੀ ਦੇਖ। ਇਧਰਲੇ ਪਾਸੇ ਖੜੀ ਹੈ ਇਨੋਵਾ, ਬਹੁਤ ਘੱਟ ਚੱਲੀ ਹੋਈ ਹੈ। ਡਿਟੇਲ ਕੱਲੀ ਕੱਲੀ ਗੱਡੀ ਦੀ ਦੱਸਾਂਗੇ। ਇਧਰਲੇ ਪਾਸੇ ਸਾਡੇ ਯੰਗ ਮੁੰਡਿਆਂ ਵਾਸਤੇ ਸ਼ੌਕੀਨ ਗੱਡੀ ਅੱਜ ਕੱਲ ਥਾਰ ਖੜੀ ਹੈ ਤੇ ਇਧਰਲੇ ਪਾਸੇ ਫੋਰਚੂਨਰ ਖੜੀ ਹੈ, ਫੇਰ ਜਮਦੂਤ ਦਾ ਝੋਟਾ ਤੇ ਗੱਡੀ, ਇਧਰਲੇ ਪਾਸੇ ਵੀ ਜਮਦੂਤ ਦਾ ਝੋਟਾ ਖੜਾ ਹੈ। ਖੜੀਆਂ ਕਿੱਥੇ ਨੇ? ਉਹ ਸਾਹਮਣੇ ਮਾਰੀ ਵੀਰੇ ਕੈਮਰਾ, MS motors ਤੇ ਪਹੁੰਚੇ ਆ ਸਾਡੇ ਤਜਿੰਦਰ ਭਾਜੀ ਲਵੇ। ਤੁਹਾਨੂੰ ਥੋੜਾ ਜਿਹਾ ਦੱਸ ਦਈਏ ਵੀ ਅਸੀਂ ਨਾ ਅੱਜ ਬੜੇ ਪਿੰਡ ਦੇ ਵਿੱਚ ਖੜੇ ਆ।
ਇਹ ਸਾਰੀਆਂ ਵੱਡੀਆਂ ਵੱਡੀਆਂ ਗੱਡੀਆਂ ਬੜੇ ਪਿੰਡ ਦੇ ਵਿੱਚ ਖੜੀਆਂ ਨੇ। ਇਹ ਵੱਡਾ ਪਿੰਡ ਕਿੱਥੇ ਜੇ ਪੈ ਜਾਂਦਾ, ਤੁਹਾਨੂੰ ਸਾਰਾ ਕੁਝ ਹੀ ਦੱਸਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ, ਫਿਰ ਕੱਲੀ ਕੱਲੀ ਗੱਡੀ ਦੀ ਦੱਸਦੇ ਹਾਂ ਡਿਟੇਲ।
ਸਤਿ ਸ਼੍ਰੀ ਅਕਾਲ।
ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਸਰ, ਠੀਕ ਹੋ?
ਬਹੁਤ ਵਧੀਆ ਜੀ।
ਕੰਮ ਕਾਰ ਗੁੱਡ ਆ?
ਕੰਮ ਠੀਕ ਹੈ ਜੀ, ਬਹੁਤ ਤੁਹਾਡੀ ਦਇਆ ਜੀ।
ਮਿਹਰਬਾਨੀ ਸਰ।
ਉੱਪਰ ਵਾਲੇ ਬਿਲਕੁਲ, ਬਿਲਕੁਲ।
ਮਾਲਕ ਦੀ ਕਿਰਪਾ। ਹਨਾ, ਬਾਕੀ ਤੁਹਾਡੀ ਇਮਾਨਦਾਰੀ।
ਬਹੁਤ ਵਧੀਆ ਕੰਮ, ਰਿਸਪੌਂਸ ਬਹੁਤ ਵਧੀਆ ਰਿਹਾ ਜੀ।
Thank you sir.
ਹਾਂਜੀ ਹਾਂਜੀ।
ਤੁਹਾਡਾ ਨੇਕ ਇਰਾਦੇ
ਪੁਰਾਣੀਆਂ ਸਾਰੀਆਂ ਗੱਡੀਆਂ ਸੇਲ ਕਰਤੀਆਂ ਜਿਹੜੀਆਂ ਤੁਸੀਂ ਕਰਕੇ ਗਏ।
ਕਰਤੀ ਸਾਰੀ ਸੇਲ ਜੀ?
ਹਾਂਜੀ ਹਾਂਜੀ।
ਚਲੋ ਜੀ, ਮੁਬਾਰਕਾਂ ਉਹ ਸੱਜਣਾਂ ਨੂੰ ਜਿਹੜੇ ਆਪਾਂ ਤੇਰੇ ਗੱਡੀਆਂ ਲੈ ਕੇ ਗਏ ਨੇ।
ਬਹੁਤ ਵਧੀਆ ਵਫਾ ਕਰਨ ਉਹਨਾਂ ਨੂੰ।
ਹਨਾ? ਮਾਲਕ ਸਾਰਿਆਂ ਨੂੰ ਵਾਧਾ ਕਰੇ। ਤੇ ਭਾਜੀ, ਆਪਾਂ ਕਾਫੀ ਗੱਡੀਆਂ ਅੱਜ ਫੇਰ ਦਿਖਾਉਣੀਆਂ ਨੇ।
ਹਾਂਜੀ। ਹਾਂਜੀ।
ਆਪਾਂ ਸ਼ੁਰੂਆਤ ਕਰਕੇ ਲੈ ਕੇ ਆਉਣੇ ਆਹ ਗੱਡੀ ਤੋਂ।
ਹਾਂਜੀ, ਇਹ 2012 ਹੈ ਜੀ, 4x2 manual.
4x2 manual ਗੱਡੀ, 2012 ਮਾਡਲ। ਭਾਜੀ ਦੀ ਡਿਟੇਲ ਦੱਸਿਓ।
ਇਹਨੂੰ 1.5 ਲੱਖ ਦੇ ਅਲਾਏ ਟਾਇਰ ਲੱਗੇ ਹੋਏ ਜੀ।
ਅੱਛਾ, 1.5 ਲੱਖ ਦੇ ਅਲਾਏ ਤੇ ਟਾਇਰ ਲੱਗੇ ਹੋਏ ਨੇ ਗੱਡੀ 20 ਇੰਚੀ।
ਹਾਂਜੀ, 20 ਇੰਚੀ। ਹਾਂਜੀ।
ਓਕੇ, ਵਿੱਚੋਂ ਗੱਡੀ ਜੀ ਕਿਵੇਂ ਆ?
ਵਿੱਚੋਂ ਐਨ ਨਵੀਂ ਜੀ ਬਿਲਕੁਲ।
ਧਰਮੇ ਮਾਰੀ ਕਰਾ ਕੈਮਰਾ, ਵਿੱਚੋਂ ਜਮਾਂ ਹੀ ਗੱਡੀ ਨਵੀਂ ਆ ਬਾਈ। ਭਾਜੀ, ਇਹ ਗੱਡੀ ਸਾਰੀ ਓਰੀਜਨਲ ਹੈ?
ਓਰੀਜਨਲ ਚੱਲੀ ਹੈ ਜੀ।
ਅੱਛਾ, 1,17,000 ਓਰੀਜਨਲ ਚੱਲੀ ਆ।
ਚੱਲੀ ਹੈ, ਹਾਂਜੀ।
ਗੱਡੀ ਸਾਰੀ ਓਰੀਜਨਲ ਹੈ ਜੀ?
ਸਾਰੀ ਓਰੀਜਨਲ ਜੀ।
ਮੈਨੂਅਲ ਹੈ? ਹਾਂ, ਮੈਨੂਅਲ ਗੱਡੀ ਹੈ। ਤੇ ਓਨਰ ਕਿਵੇਂ ਹੋਏ ਗੱਡੀ?
ਇਹ ਸੈਕੰਡ ਓਨਰ ਹੈ।
ਸੈਕੰਡ ਓਨਰ ਹੈ ਜੀ। ਭਾਜੀ, ਇਹ ਗੱਡੀ ਦੀ ਡਿਮਾਂਡ?
ਇੰਸ਼ੋਰੈਂਸ ਵੀ ਫੁੱਲ ਹੈ ਜੀ।
ਅੱਛਾ, ਫੁੱਲ ਇੰਸ਼ੋਰੈਂਸ ਹੈ।
ਹਾਂਜੀ।
ਧਰਮੇ ਮੂਹਰੇ ਡੋਰੀਆਂ ਬੰਨੀਆਂ ਹੋਈਆਂ ਨੇ ਗੱਡੀ ਤੇ ਡੋਰੀਆਂ। ਪਟਿਆਲੇ ਦਾ ਨੰਬਰ ਹੈ ਗੱਡੀ ਦਾ, ਪੰਜਾਬ ਨੰਬਰ ਹੈ, 1,17,000 ਚੱਲੀ ਹੋਈ ਹੈ, ਸੈਕੰਡ ਓਨਰ ਆ ਭਾਜੀ ਨਾ?
ਹਾਂਜੀ।
ਗੱਡੀ ਸਾਰੀ ਓਰੀਜਨਲ ਹੈ?
ਸਾਰੀ ਓਰੀਜਨਲ ਹੈ।
ਕਿੰਨੇ ਚ ਸੱਜਣਾਂ ਨੂੰ ਆਪਾਂ ਮਾਲਕ ਬਣਾ ਦਈਏ ਜਿਹੜੀ ਵੀਡੀਓ ਵੇਖੀ ਜਾਂਦਾ?
8.5 ਲੱਖ ਰੁਪਈਆ ਮੰਗਦੇ ਆ ਜੀ, ਜਿਹੜਾ ਬਾਕੀ ਜੋ ਮਾਣ ਤਾਣ ਤੁਸੀਂ ਕਹੋਗੇ ਕਰ ਲਾਂਗੇ।
ਮਾਡਲ?
ਮਾਡਲ 2012 ਜੀ।
2012 ਮਾਡਲ ਆ, 8.5 ਲੱਖ ਮੰਗਦੇ ਆਪਾਂ।
ਹਾਂਜੀ।
ਮੌਕੇ ਤੇ ਕਰਾਂਗੇ ਖੁੱਲੇ ਦਿਲ ਨਾਲ ਮਾਣ ਤਾਣ।
ਕਰ ਲਾਂਗੇ, ਕਰ ਲਾਂਗੇ।
ਹੁਣ ਜਿਹੜੇ ਸੱਜਣ
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ, ਉਹਲੇ 10,000 ਕਹਿਣ ਤੋਂ ਬਿਨਾਂ ਹੀ ਸਾਰੀਆਂ ਗੱਡੀਆਂ ਦਾ ਹੈ।
ਸੌਦਾ ਹੋਣ ਤੋਂ ਬਾਅਦ ਵੀ?
ਹਾਂਜੀ।
ਲੈ ਮਿੱਤਰੋ, ਸੌਦਾ ਜਿੰਨੇ ਚ ਮਰਜ਼ੀ ਹੋ ਜੇ, ਥੋੜਾ ਜਿਹਾ ਐਂ ਦਿਖਾ ਦਿਓ ਕਦੇ ਭਾਜੀ ਅਸੀਂ ਤੁਹਾਡੀ ਵੀਡੀਓ ਨਾ 10-15 ਗਰੁੱਪਾਂ 'ਚ ਸ਼ੇਅਰ ਕੀਤੀ ਆ, ਤੁਹਾਡਾ 10,000 ਮੁਨਾਫਾ ਫਾਇਦਾ ਹੋ ਜੂ ਮੌਕੇ ਤੇ।
ਉਹ ਵੱਖਰਾ ਜੀ, ਹਾਂਜੀ।
ਤੇ ਭਾਜੀ, ਜਿਹੜੀ ਆਹ ਖੜੀ ਇਧਰਲੇ ਪਾਸੇ?
ਇਹ 2014 ਮਾਡਲ ਆਟੋ ਆ ਜੀ।
ਅਸੀਂ 14 ਮਾਡਲ ਆਟੋ ਹੈ।
ਹਾਂਜੀ। ਇਹ ਤਾਂ ਬ੍ਰੈਂਡ ਨਿਊ ਗੱਡੀ ਹੈ ਜੀ।
ਇਹਨੂੰ ਲਾਈਟ ਅੱਛਾ।
ਹਾਂਜੀ, ਬ੍ਰੈਂਡ ਨਿਊ ਗੱਡੀ।
ਗੱਡੀ ਜਮਾਂ ਹੀ ਨਵੀਂ ਹੈ ਹਨਾ ਜੀ?
ਬਿਲਕੁਲ ਨਵੀਂ।
ਭਾਜੀ, ਕਿੰਨੀ ਕੁ ਚੱਲ ਗਈ ਹੋਣੀ ਹੈ ਗੱਡੀ?
ਇਹ 1,45,000 ਓਰੀਜਨਲ ਚੱਲੀ ਹੈ ਜੀ।
ਧਰਮੇ 1,45,000 ਲੱਗਦਾ ਤਾਂ ਹੈ ਨਹੀਂ। ਕੰਡੀਸ਼ਨ ਦੇਖ ਕੇ ਤਾਂ ਭਾਜੀ ਐਂ ਲੱਗਦਾ ਜਿਵੇਂ ਕੱਲੀ 45 ਹਾਂ, ਵੀ ਕੱਲੀ 45 ਚੱਲੀ ਹੋਈ ਆ।
ਹਾਂ, ਜਿੱਦਾਂ 50,000 ਚੱਲੀ ਹੁੰਦੀ ਜੀ। ਹਾਂਜੀ, ਹਾਂਜੀ।
ਇਹ ਆਟੋਮੈਟਿਕ ਆ ਨਾ ਜੀ?
ਆਟੋ ਜੀ।
14 ਮਾਡਲ।
ਹਾਂਜੀ।
ਇਹ ਤੇ ਜੇ ਗੱਲ ਕਰੀਏ, ਇਹ ਕਿਵੇਂ ਓਨਰ ਹੋਊ?
ਇਹ ਹੈਗੀ ਸੈਕੰਡ ਓਨਰ।
ਅੱਛਾ, ਸੈਕੰਡ ਓਨਰ ਇਹ ਆ।
ਹਾਂਜੀ।
ਭਾਜੀ, ਗੱਡੀ ਸਾਰੀ ਇਹ ਵੀ ਓਰੀਜਨਲ ਹੈ?
ਸਾਰੀ ਓਰੀਜਨਲ, ਗਾਰੰਟੀ ਦੇ ਦੋ ਜੀ।
ਅੱਛਾ।
ਕੋਈ ਪੀਸ ਨਵਾਂ ਨਹੀਂ ਪਿਆ, ਕੋਈ ਵੀ ਪੇਂਟ ਨਹੀਂ।
ਓਕੇ। ਇਹਦਾ ਬੀਮਾ ਉਮਾ ਹੈਗਾ ਜੀ ਗੱਡੀ ਦਾ?
ਬੀਮਾ ਹੈਗਾ ਜੀ, ਥਰਡ ਪਾਰਟੀ।
ਥਰਡ ਪਾਰਟੀ ਬੀਮਾ ਇਹਦਾ।
ਹਾਂਜੀ।
ਧਰਮੇ ਲੁੱਕ ਕਰਵਾ ਪਿੱਛੋਂ ਚੈੱਕ ਗੱਡੀ ਦੀ, ਕਿਉਂ?
ਟਾਇਰ ਨਵੇਂ ਜੀ।
ਹਾਂ, ਟਾਇਰ ਨਵੇਂ ਦੇਖ।
ਮੂਹਰਲੇ ਟਾਇਰ ਐਨ ਨਵੇਂ ਆ ਜੀ।
ਟਾਇਰ ਦਿਖਾ ਵੀ ਜਮੇ ਨਵੇਂ।
ਭਾਜੀ, ਐਂ ਦੱਸਿਓ, ਇਹ ਗੱਡੀ ਕਿੰਨੇ ਕੁ ਦੀ ਬਣੂ?
ਇਹ ਗੱਡੀ ਆਪਾਂ ਦੇ ਦਾਂਗੇ ਜੀ 9.5 ਲੱਖ ਰੁਪਏ ਦੀ।
14 ਮਾਡਲ, 9.5 ਲੱਖ ਦੀ?
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਮਾਣ ਤਾਣ ਕਰਾਂਗੇ?
ਕਰਾਂਗੇ ਜੀ, ਜੇ ਤੁਹਾਡੀ ਵੀਡੀਓ, ਉਹ ਤਾਂ ਹੈਗਾ ਹੀ ਆ, ਬਾਕੀ ਉਦਾਂ ਵੀ ਕਰ ਦਾਂਗੇ।
ਹਾਂ, 10,000 ਤਾਂ ਉਹੀ ਤੁਹਾਡਾ ਮਾਣ ਤਾਣ ਹੋਣਾ ਹੈ, ਜੇ ਵੀਡੀਓ ਸ਼ੇਅਰ ਕਰਕੇ ਆਉਂਗੇ 10-15 ਗਰੁੱਪਾਂ 'ਚ।
ਹਾਂਜੀ, ਬਾਕੀ ਤੁਹਾਡਾ ਜਿੱਦਾਂ ਤੁਸੀਂ ਕਹੋਗੇ।
ਜਿਹੜਾ ਮੌਕੇ ਤੇ ਤੁਹਾਡਾ ਮਾਣ ਤਾਣ ਰੱਖਿਆ ਜਾਊ, ਅਲੱਗ ਹੋਊਗਾ।
ਉਹ ਤਾਂ ਜੀ ਪੱਕਾ ਜੀ।
ਹਨਾ? ਪਰ ਜਿਹੜੀ ਆਹ ਖੜੀ ਇੱਧਰਲੇ ਪਾਸੇ, ਮੈਨੂੰ ਆਹ
ਇਹ ਹੈਗੀ ਜੀ ਬਿਲਕੁਲ ਬ੍ਰਾਂਡ ਨਿਊ ਗੱਡੀ, ਪਹਿਲੇ ਨਾਂ ਤੇ।
ਫਸਟ ਓਨਰ ਹੈ ਇਹ ਗੱਡੀ।
3 ਲੱਖ ਦਾ ਸਮਾਨ ਲੱਗਾ ਜੀ ਇਹਨੂੰ।
ਮੈਨੂੰ ਐ ਦੱਸੋ ਪਹਿਲਾਂ, ਇਹਦੇ ਅਲਾਏ ਤੇ ਟਾਇਰ ਕਿੰਨੇ ਕੁ ਦੇ ਹੋਣੇ ਆ?
ਇਹ 1.5 ਲੱਖ ਰੁਪਏ ਦੇ ਅਲਾਏ ਟਾਇਰ ਜੀ।
ਧਰਮੇ, 1.5 ਲੱਖ ਦੇ ਅਲਾਏ ਤੇ ਟਾਇਰ ਨੇ ਗੱਡੀ ਦੇ, 1.5 ਲੱਖ ਦੇ। ਮਾੜਾ ਬੰਦਾ ਮੇਰੇ ਵਰਗਾ ਗੱਡੀ ਲੈ ਲੈਂਦਾ 1.5 ਲੱਖ ਦੀ।
ਅੰਦਰ ਸਮਾਨ ਲੱਖ ਰੁਪਏ ਅੰਦਰ ਲੱਗਾ ਹੈ ਜੀ ਇੰਟੀਰੀਅਰ ਤੇ।
ਅੱਛਾ, ਇਹ ਵੀ ਜਿਵੇਂ ਆਪਾਂ ਪੰਜੈਰੋ ਦਿਖਾਈ ਤੀ, ਉਹਦੇ ਵਾਂਗੂ ਤਿਆਰ ਹੋਈ ਹੋਈ ਹੈ।
ਹਾਂਜੀ ਹਾਂਜੀ।
ਧਰਮੇ, ਸਾਰੀ ਛੱਤ, ਸਾਰੀਆਂ ਸੀਟਾਂ।
ਤੁਸੀਂ ਇੰਡੈਵਰ ਦੇਖ ਕਰਕੇ ਗਏ ਜੀ, ਉਹਦੇ ਨਾਲ ਦੀ ਹੋਈ।
ਉਹਦੇ ਨਾਲ ਦੀ ਹੈ ਨਾ ਜੀ।
ਹਾਂਜੀ।
ਤੇ ਇਹ 4x4 ਵੀ ਹੈ ਨਾ ਜੀ?
4x4 ਆ ਜੀ।
ਧਰਮੇ ਓਏ।
ਪਹਿਲੇ ਨਾਂ ਤੇ ਆ।
ਅੱਛਾ, ਫਸਟ ਓਨਰ ਹੈ।
ਹਾਂਜੀ।
4x4 ਹੈ ਗੱਡੀ ਹੈ।
ਹਾਂਜੀ।
ਗੱਡੀ ਬੜੀ ਘੈਂਟ ਹੈ ਜੀ। ਇਹਦਾ ਨੰਬਰ ਕਿੱਥੋਂ ਦਾ ਜੀ ਉਦਾਂ ਗੱਡੀ ਦਾ?
ਇਹਦਾ ਨੰਬਰ ਜਲੰਧਰ ਦਾ ਜੀ।
ਅੱਛਾ, PB 8 ਜਲੰਧਰ ਦਾ ਨੰਬਰ ਹੈ। ਤੇ ਬਾਕੀ ਗੱਡੀਆਂ ਤੇ ਤਾਂ ਕੱਪੜਾ ਲੱਗਿਆ ਹੁੰਦਾ ਜੀ, ਇਹਦੇ ਆ ਕੀ?
ਇਹ ਜੀ ਹਾਰਡ ਟੌਪ 1.5 ਲੱਖ ਦਾ ਹੀ ਇਹ।
ਅੱਛਾ, ਹਾਰਡ ਟੌਪ ਇਹ 1.5 ਲੱਖ ਦਾ।
ਠੰਡੀ ਰਹਿੰਦੀ ਗੱਡੀ, ਹਾਂਜੀ।
ਇਹਦੇ ਵਿੱਚ ਅੰਦਰ ਸੇਕ ਨਹੀਂ ਜਾਂਦਾ?
ਨਾ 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 ਨਾ।
ਧਰਮੇ, ਤਾਂ ਘੈਂਟ ਆ ਓਏ। ਹੂੰ ਦੇਖ, 1.5 ਲੱਖ ਦੀ ਤਾਂ ਇਹ ਛੱਤ ਲਵਾਈ ਹੋਈ ਹੈ, ਜਿਵੇਂ ਪੰਜਾਬੀ ਚ ਕਹਿ ਦਈਏ। ਸਟਿੱਪਣੀ ਵਾਸਤੇ ਹਾਰਡ ਆ ਉਹਦਾ ਉੱਪਰ ਅੱਡ ਲੱਗਿਆ ਹੋਇਆ ਨਾ ਭਾਜੀ।
ਤੁਹਾਨੂੰ ਕਿਹਾ 2.5, 2-2.5 ਲੱਖ ਦਾ ਸਮਾਨ ਹੀ ਲੱਗਾ ਹੈ ਇਹਨੂੰ।
ਬਿਲਕੁਲ ਭਾਜੀ, ਲੱਗਿਆ ਹੋਇਆ। ਤੇ ਮੈਨੂੰ ਐ ਦੱਸਿਓ ਜੀ, ਮਾਡਲ ਕਿੰਨਾ ਸੀ ਇਹ?
ਇਹ 2017 ਮਾਡਲ ਹੈ।
17 ਮਾਡਲ ਹੈ, ਪੰਜਾਬ ਦਾ ਨੰਬਰ ਹੈ, ਫਸਟ ਓਨਰ ਹੈ।
ਹਾਂਜੀ।
ਕਿੰਨੀ ਕੁ ਚੱਲ ਗਈ ਹੋਣੀ ਆ ਇਹ?
ਇਹ 70,000 ਚੱਲੀ ਹੈ।
70,000 ਚੱਲੀ ਹੋਈ ਹੈ।
ਹਾਂਜੀ।
ਇਹਦਾ ਆਪਾਂ ਕੀ ਰੱਖਦੇ ਆ, ਕੀ ਡਿਮਾਂਡ ਰੱਖੀ ਆ?
ਇਹਦਾ ਮੰਗਦੇ ਆ ਜੀ ਆਪਾਂ 7.25 ਲੱਖ ਰੁਪਈਆ।
ਹਾਂਜੀ।
6.80 ਦੀ ਗੱਡੀ ਦੇ ਦੇਵਾਂਗੇ।
ਚੱਕ ਮਿੱਤਰੋ ਓਏ, 6 ਲੱਖ ਤੇ 80 ਹਜ਼ਾਰ ਦੀ, 50,000 ਬਚ ਜੂ ਤੁਹਾਡਾ, 75 ਦੀ ਦਵਾ ਦਾਂਗੇ।
ਬਸ ਚਲੋ 17 ਹੀ ਦੇ ਦਾਂਗੇ, ਹੋਰ ਦੱਸੋ।
ਚੱਕ, ਜੇ ਮੈਂ ਪੰਜ ਹੋਰ ਘੱਟ ਗਿਆ, ਮੈਨੂੰ ਪਤਾ ਭਾਜੀ ਪੰਜ ਹੋਰ ਘੱਟ ਜਾਣਗੇ।
ਨਹੀਂ, ਉਹ ਵੱਖਰਾ, 10,000 ਤੁਹਾਡਾ।
10,000 ਤੁਹਾਡਾ ਉਦਾਂ ਫਾਇਦਾ ਹੋ ਜੂ ਨਾ। ਬੜਾ ਦਿਲ ਦਰਿਆ ਬੰਦਾ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਨਾ, ਧਰਮੇ ਭਾਜੀ ਇਕੱਲੇ ਗੱਡੀਆਂ ਦਾ ਕੰਮ ਨਹੀਂ ਕਰਦੇ। ਕਿੰਨੇ ਸਾਲ ਪੰਚ ਰਹਿ ਗਏ ਜੇ ਆਪਾਂ ਦੱਸਿਓ?
ਮੈਂ 10 ਸਾਲ ਜੀ।
10 ਸਾਲ ਤਾਂ ਪਿੰਡ ਦੇ ਰਹਿ ਗਏ ਪੰਚ। ਉਹ ਤੋਂ ਬਾਅਦ ਕਿੰਨੇ ਸਾਲਾਂ ਤੋਂ ਆਪਣੀ ਸੇਵਾ ਚੱਲ ਰਹੀ ਹੈ ਵੀ ਜੇ ਰਾਤ ਬਰਾਤੇ ਕਿਸੇ ਲੋੜਵੰਦ ਨੂੰ ਗੱਡੀ ਦੀ ਲੋੜ ਪੈ ਜੇ?
ਪੈ ਜਾਵੇ ਜੀ, ਆਪਾਂ ਹਾਜ਼ਰ ਹਾਂ, ਫੋਨ ਕਰੇ, ਆਪਾਂ ਘਰ ਪਹੁੰਚ ਜਾਵਾਂਗੇ ਜਿਹਦੇ ਮਰਜ਼ੀ।
ਅੱਛਾ ਜੀ।
ਹਾਂ, ਪਿੰਡ 'ਚ।
ਆਹ ਦੇਖੋ ਮਿੱਤਰੋ, ਇਦਾਂ ਦਾ ਬੰਦੇ ਦਾ ਕਿਰਦਾਰ ਹੋਣਾ ਚਾਹੀਦਾ ਯਾਰ।
ਨਹੀਂ, ਨਹੀਂ।
ਲੋੜਵੰਦ ਫੋਨ ਕਰੇ ਚਾਹੇ ਅੱਧੀ ਰਾਤ, ਇਹ ਹਾਂ, ਇਹ ਕੱਲੀਆਂ ਗੱਡੀਆਂ ਸੇਲ ਪਰਚੇਜ ਵਾਸਤੇ ਨਹੀਂ, ਇਹ ਇਹਨਾਂ ਤੋਂ ਸੇਵਾ ਦਾ ਕੰਮ ਵੀ ਲਿਆ ਜਾਂਦਾ ਹੈ।
ਗਰੀਬ ਬੰਦਾ ਹੋਵੇ। ਹਾਂਜੀ।
ਅੱਧੀ ਰਾਤ ਅਗਲੇ ਦੇ 12 ਚ ਜਾ ਖੜਦੀਆਂ ਨੇ।
ਹਾਂਜੀ।
ਤੇ ਭਾਜੀ, ਇਹਦਾ ਦੁਬਾਰੇ ਰੇਟ ਦੱਸਿਓ, ਦੇਣ ਲੈਣ ਜਰਾ।
ਇਹ 6.80 ਕਿਹਾ ਤੁਹਾਨੂੰ, 7.25 ਕਿਹਾ, 6.80 ਦੀ ਦੇ ਦੇਣੀ।
6 ਲੱਖ ਤੇ 75,000 ਦੀ ਗੱਡੀ ਇਹ ਬਣ ਜੂ।
70 ਦੀ ਦੇ ਹਾਂਜੀ।
70 ਦੀ ਰਹਿ ਗਈ, ਚਲੋ। ਭਾਜੀ, ਹੁਣ ਆਹ ਦੱਸਿਓ ਜਿਹੜੀ ਆਹ ਖੜੀ ਹੈ।
ਇਹ ਨੋਵਾ ਹੈ ਜੀ, 12 ਮਾਡਲ, ਫਸਟ ਓਨਰ।
ਫਸਟ ਓਨਰ ਦੀ ਗੱਡੀ ਹੈ।
ਨਵੀਂ ਗੱਡੀ ਬਿਲਕੁਲ, 1,05,000 ਚੱਲੀ ਹੈ।
ਇਹਦਾ ਨੰਬਰ ਕਿੰਨੇ ਕੁ ਦਾ ਹੋਣਾ ਜੀ?
ਇਹ ਨੰਬਰ ਮੇਰੇ ਹਿਸਾਬ ਨਾਲ ਲੱਖ ਰੁਪਏ ਦਾ ਨੰਬਰ ਹੀ ਹੈ ਜੀ, 75।
ਧਰਮੇ, ਲੱਖ ਰੁਪਏ ਦਾ ਤਾਂ ਕੱਲਾ ਨੰਬਰ ਹੈ ਗੱਡੀ ਦਾ। 0075 ਹੁਸ਼ਿਆਰਪੁਰ ਦਾ ਨੰਬਰ।
ਫਸਟ ਓਨਰ ਹੈ ਨਾਲੇ।
ਭਾਜੀ, ਇਹ ਚੱਲੀ ਕਿੰਨੀ ਕੁ ਹੋਣੀ ਹੈ ਸਾਰੀ ਗੱਡੀ?
ਇਹ 1,05,000 ਚੱਲੀ ਹੈ ਜੀ।
1 ਲੱਖ ਤੇ 5,000।
ਹਾਂਜੀ।
20 ਮਾਡਲ ਆ, ਟੌਪ ਵਾਲਾ।
ਅੱਛਾ।
ਹਾਂਜੀ, ਦੋ ਏਅਰ ਬੈਗ ਆ ਵਿੱਚ ਇਹਦੇ।
ਅੱਛਾ, ਦੋ ਏਅਰ ਬੈਗ ਵਾਲਾ ਮਾਡਲ ਹੈ। ਟਾਇਰ ਵੀ ਨਵਿਆਂ ਵਰਗੇ ਪਏ ਆ ਜੀ?
ਬਿਲਕੁਲ ਨਵੇਂ ਜੀ ਐਨ।
ਗੱਡੀ ਵੀ ਨਵੀਂ ਪਈ ਆ।
ਹਾਂਜੀ।
ਤੇ ਐਂ ਦੱਸਿਓ ਜੀ ਮੈਨੂੰ, ਇਹ ਗੱਡੀ ਦੀ ਕੀ ਡਿਮਾਂਡ ਕੀਤੀ ਆਪਾਂ ਨੇ?
ਇਹ ਆਪਾਂ ਦੇ ਦਾਂਗੇ ਜੀ 5 ਲੱਖ ਦੀ, ਫਿਕਸ ਰੇਟ ਆ ਜੀ ਇਹਦਾ।
ਫਿਕਸ 5 ਲੱਖ ਦੀ ਗੱਡੀ ਦੇਣੀ ਆ?
5 ਲੱਖ ਦੀ ਦੇਣੀ ਹੈ।
ਓਕੇ।
ਕੋਈ ਬਾਰਗੇਨਿੰਗ ਕਰੇ ਨਾ, ਉਹ 10,000 ਤੁਹਾਡਾ ਉਹ ਪੱਕਾ ਹੀ ਹੈ।
ਉਹ ਹੈਗਾ ਹੀ ਹੈਗਾ, ਉਹ ਤਾਂ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਇਹ ਹੈਗਾ ਉਹਦੇ ਵਾਸਤੇ ਜਿਹੜੇ ਵੀਡੀਓ ਸ਼ੇਅਰ ਕਰਕੇ ਆਊ।
ਵਾਲਾ ਉਹ ਤਾਂ ਹੈਗਾ ਹੀ ਹੈ। ਉਹਦੇ ਲਈ, ਉਹਦੇ ਲਈ, ਹੋਰ ਨਹੀਂ ਕਿਸੇ।
ਹੋਰ ਕਿਸੇ ਲਈ ਨਹੀਂ।
ਜਿੱਦਾਂ ਮੈਨੂੰ ਕੱਲ ਕਸਟਮਰ ਆਇਆ ਸੀ, ਉਹਨੇ ਦਿਖਾਲੀ ਤੁਹਾਡੀ ਵੀਡੀਓ ਸ਼ੇਅਰ ਕੀਤੀ।
ਹਾਂਜੀ।
ਆਪਾਂ ਉਹਨੂੰ 10,000 ਛੱਡਤਾ ਜੀ।
ਆ ਚੱਕੋ, ਐਂ ਫਾਇਦੇ ਹੁੰਦੇ ਨੇ ਉਰੇ। ਤੇ ਪੂਰੇ 5 ਲੱਖ ਦੀ ਗੱਡੀ ਬਣੂ। ਜੇ ਵੀਡੀਓ ਸ਼ੇਅਰ ਕਰੋਗੇ, 10 ਗਰੁੱਪਾਂ ਦੇ ਵਿੱਚ ਦਿਖਾ ਦੋਗੇ ਵੀ ਆਹ ਕੀਤੀ ਪਈ ਹੈ, 10,000 ਡਿਸਕਾਊਂਟ ਹੈ। ਭਾਜੀ, ਜਿਹੜੀ ਆਹ ਖੜੀ ਹੈ ਐਂਡੈਵਰ ਇਧਰਲੇ ਪਾਸੇ?
ਇਹ ਹੈਗੀ ਜੀ 2013, 12/13।
ਅੱਛਾ, 12/13। ਅਲਾਏ ਟਾਇਰ ਇਹਨੂੰ ਕਿੰਨੇ ਕੁ ਦੇ ਲੱਗੇ ਹੋਣੇ ਆ?
ਇਹ 1.5 ਲੱਖ ਰੁਪਏ ਦੇ ਅਲਾਏ ਟਾਇਰ ਇਹਨੂੰ ਵੀ 20 ਇੰਚੀ।
ਅੱਛਾ।
ਵਿੱਚ ਐਂਪ, ਬੂਫਰ ਸਾਰਾ ਕੁਝ ਲੱਗਾ ਹੈ। ਸੀਟਾਂ ਸੂਟਾਂ ਐਨ ਵਿੱਚ ਸਮਾਨ ਸਾਰਾ ਲੱਗਾ ਹੈ।
ਕਰਵਾਓ ਧਰਮੇ ਚੈੱਕ ਗੱਡੀ, ਲੈ।
ਲੱਖ ਓਰੀਜਨਲ ਚੱਲੀ ਹੈ ਜੀ।
ਅੱਛਾ, ਲੱਖ ਚੱਲੀ ਹੈ ਓਰੀਜਨਲ।
ਹਾਂਜੀ।
ਧਰਮੇ, ਗੱਡੀ ਇਹ ਵੀ ਬਾਹਲੀ ਨਵੀਂ ਆ ਬਈ, ਹੈਂ। ਜਹਾਜ਼ ਵਰਗੀ ਗੱਡੀ ਆ, ਰੇਲ ਗੱਡੀ ਵਰਗੀ ਗੱਡੀ ਆ, ਲੰਬੀ।
ਐਂਪ, ਬੂਫਰ ਸਭ ਕੁਝ ਲੱਗਾ ਜੀ ਵਿੱਚ। ਸਿਸਟਮ ਸਾਰਾ ਲੱਗਾ ਹੈ।
ਦੇਖੋ ਧਰਮੇ, ਪਿਆ ਨਾ ਸਾਰਾ ਸਿਸਟਮ ਲੱਗਿਆ ਹੋਇਆ। ਇੱਧਰ ਹੀ ਆਈਂ ਬਾਈ, ਦਿਖਾਈਂ ਕਰਾਂ।
ਡੈਂਪਿੰਗ ਹੋਈ ਹੋਈ ਆ ਜੀ।
ਹਾਂਜੀ।
ਹਾਂਜੀ, ਕੋਟਿੰਗ ਵੀ ਹੋਈ ਹੋਈ ਆ।
ਓਕੇ, ਸੋਨੀ ਦਾ ਹੈ।
ਸੋਨੀ ਦਾ ਹੈ, ਲੱਗਾ ਹੈ।
ਸੋਨੀ ਦਾ 12/13 ਮਾਡਲ ਗੱਡੀ ਹੈ।
ਹਾਂਜੀ।
1.5 ਲੱਖ ਦੇ ਅਲਾਏ ਤੇ ਟਾਇਰ ਨੇ।
ਹਾਂਜੀ, ਦੋਨੇ ਚਾਬੀਆਂ, ਫੁੱਲ ਇੰਸ਼ੋਰੈਂਸ।
ਓਕੇ।
ਹਾਂਜੀ।
ਭਾਜੀ, ਗੱਡੀ ਦੀ ਕੀ ਡਿਮਾਂਡ ਕੀਤੀ ਆਪਾਂ ਇਹ ਗੱਡੀ?
ਮੰਗਦੇ ਤਾਂ ਆਪਾਂ 5.5 ਆ ਜੀ, ਬਾਕੀ ਤੁਸੀਂ ਜਿੱਦਾਂ ਕਹੋਗੇ ਆਪਾਂ ਕਰ ਲੈਣੀ ਹੈ।
ਕਿੰਨੇ ਕੁ ਦੀ ਕਰਦੀ ਹੈ? ਲੈ ਦੱਸ ਦੋ ਕਰਾਂ।
ਨੰਬਰ ਦੇਖੋ ਜੀ, 11 11, ਫੇਰ 11, ਫੇਰ 11, ਫੇਰ 11, ਪੰਜ 11 ਬਣਦੇ।
ਹਾਂ।
11, ਫੇਰ 11, ਫੇਰ 11, ਫੇਰ 11, ਦੇਖੋ।
ਹਾਂ। ਸਹੀ ਗੱਲ ਆ ਬਈ।
ਹਾਂਜੀ।
ਇਹ ਤਾਂ ਗੱਡੀ ਮੈਂ ਕਹਿਣਾ ਯਾਰ, ਕੋਈ ਮੁੱਲ ਹੀ ਨਹੀਂ ਫਿਰ ਤਾਂ ਗੱਡੀ ਦਾ।
ਨਾ ਜੀ, ਆਪਾਂ 5.25 ਦੀ ਦੇ ਦਾਂਗੇ ਜੀ ਗੱਡੀ।
5 ਲੱਖ ਤੇ 25,000 ਦੀ?
ਹਾਂਜੀ ਹਾਂਜੀ, ਬਾਕੀ ਉਹ ਤੁਹਾਡਾ ਵਾਲਾ ਹਿਸਾਬ ਵੱਖਰਾ ਹੈ।
ਹਾਂ, ਲੈ ਮਿੱਤਰੋ, 5 ਲੱਖ ਤੇ 25,000 ਦੀ ਗੱਡੀ ਬਣੂ। 10 ਗਰੁੱਪਾਂ 'ਚ ਵੀਡੀਓ ਸ਼ੇਅਰ ਕਰ ਦਿਓ। ਫਿਰ ਕਿੰਨੇ ਦੀ ਰਹਿ ਗਈ? 5 ਲੱਖ ਤੇ 15,000 ਦੀ ਗੱਡੀ ਰਹਿ ਗਈ। ਆ ਜਾਓ, ਜਮਾਂ ਹੀ ਨਵੀਂ ਐਂਡੈਵਰ ਯਾਰ। ਮੈਨੂੰ ਪਤਾ ਤੁਸੀਂ ਲੱਭਦੇ ਫਿਰਦੇ ਹੋ, ਤੁਹਾਨੂੰ ਲੱਭਦੀ ਨਹੀਂ ਇਹਦੇ ਨਾਲ ਦੀ ਗੱਡੀ। ਆਹ ਖੜੀ ਹੈ ਧਰਮੇ, ਦਿਖਾ ਓਏ, ਦਰਸ਼ਨ ਕਰਵਾ ਦੇ ਦੂਰੋਂ ਗੱਡੀ ਦੇ, ਪੂਰੀ ਗੱਡੀ ਦਿਖਾ ਦੇ। ਕਿਉਂ ਜਦੋਂ ਖੜੀ ਹੋਈ ਘਰੇ ਨਾ, ਆਂਢੀ ਗੁਆਂਢੀ ਵੀ ਐਂ ਪੁੱਛਣਗੇ ਵੀ ਨਵੀਂ ਕਢਵਾ ਲਿਆਂਦੀ। ਆਹ ਕੰਡੀਸ਼ਨ ਗੱਡੀ ਦੀ ਆ। ਭਾਜੀ, ਜਿਹੜੀ ਆਹ ਖੜੀ ਐ
ਇਹ ਤਾਂ ਜੀ ਗੱਡੀ ਬਸ ਜੇ ਕੋਈ ਲੱਭਣ ਚੱਲ ਜਾਵੇ, ਮਿਲਣੀ ਨਹੀਂ ਇਦਾਂ ਦੀ। 50,000 ਚੱਲੀ ਸਿਰਫ।
ਆਹ ਇਹ ਗੱਡੀ 50,000 ਹੀ ਚੱਲੀ?
10 ਮਾਡਲ ਹੈ ਜੀ, 50,000 ਚੱਲੀ, ਆਟੋ 4x4।
ਓਏ ਹੋਏ ਹੋਏ, 10 ਮਾਡਲ ਗੱਡੀ 50,000 ਹੀ ਚੱਲੀ ਆ, ਦੇਖੀ।
ਦੇਖ ਲਓ, ਚੈੱਕ ਕਰ ਲਓ ਜੀ, 50,000 ਹੀ ਚੱਲੀ ਹੈ।
ਧਰਮੇ ਉਹ ਇਹ ਤਾਂ
4x4 auto.
Auto ਹੈ ਜੀ, ਹਨਾ? ਧਰਮੇ, ਆਟੋ ਗੱਡੀ ਹੈ, 50,000 ਚੱਲੀ ਹੈ, 10 ਮਾਡਲ ਹੈ।
ਹਾਂਜੀ, ਨਾਲ ਦੇ ਟਾਇਰ ਆ ਜੀ।
ਅੱਛਾ, ਟਾਇਰ ਚਾਰੇ ਨਾਲ ਦੇ ਨੇ।
ਇੰਸ਼ੋਰੈਂਸ ਫੁੱਲ ਆ।
ਭਾਜੀ, ਇਹ ਤਾਂ ਕਿਸੇ ਵਲਾਇਤੀ ਲਵੇ ਹੋਣੀ ਆ।
ਹਾਂਜੀ ਹਾਂਜੀ, ਖੜੀ ਰਹੀ, 4 ਸਾਲ ਖੜੀ ਰਹੀ ਘਰ ਕੇ।
ਹਾਂ, ਖੜੀ ਗੱਡੀ ਆਈ ਹੋਈ ਹੈ ਕਿਸੇ ਵਲਾਇਤੀ ਦੇ ਘਰੋਂ।
4 ਸਾਲ ਕਿਸੇ ਦੇ ਘਰੇ ਹੀ ਖੜੀ ਰਹੀ ਜੀ।
ਪਾਇਆ ਵੀ ਕੱਪੜਾ ਹੀ ਹੋਈ ਤੇ ਉੱਪਰ ਵਧੀਆ।
ਹਾਂਜੀ ਹਾਂਜੀ ਹਾਂਜੀ, ਤਰਪਾਲ ਦੇ ਨਿਸ਼ਾਨ ਵੀ ਲੱਗੇ ਹੋਏ ਜੀ।
ਵਧੀਆ ਗੱਡੀ ਢੱਕ ਕੇ ਖੜਾਈ ਹੋਈ ਹੈ ਧਰਮੇ, ਸਾਵੇਂ ਖੜੀ ਹੋਊ ਇਹ ਗੱਡੀ।
ਨਾਲ ਦੇ ਟਾਇਰ ਆ ਜੀ।
ਹਾਂ, ਮੈਨੂੰ ਇੰਨਾ ਵੀ ਯਕੀਨ ਆ, ਗੱਡੀ ਸਾਵੇਂ ਖੜੀ ਹੋਊ, ਬਰਾਂਡੇ ਚ ਅੰਦਰ ਲਾਈ ਹੋਊ।
ਭਾਜੀ, ਮੈਨੂੰ ਇਹ ਦੱਸਿਓ, ਚੱਲੀ ਹੋਈ ਆ 55,000?
ਹਾਂਜੀ।
ਹਨਾ?
ਹਾਂਜੀ।
50 55,000।
ਨਵੀਂ ਗੱਡੀ ਬਿਲਕੁਲ ਬ੍ਰਾਂਡ ਨਿਊ।
10 ਮਾਡਲ ਹੈ।
ਹਾਂਜੀ।
ਪੰਜਾਬ ਦਾ ਨੰਬਰ ਹੈ?
ਹਾਂਜੀ, ਲੋਕਲ ਲੁਧਿਆਣੇ ਦਾ।
ਸਾਰੀ ਗੱਡੀ ਓਰੀਜਨਲ ਹੈ।
ਨੰਬਰ ਵੀ VIP 9797।
ਹੁਣ ਯਾਰ ਇਹ ਗੱਡੀ ਦਾ ਕੀ ਰੇਟ ਲਈਏ ਧਰਮੇ ਆਪਾਂ ਓਏ? ਇਹਦਾ ਤਾਂ ਮੁੱਲ ਹੀ ਨਹੀਂ ਕੋਈ, ਹਨਾ?
ਇਹਦਾ ਮੁੱਲ ਕੋਈ ਨਹੀਂ ਜੀ, ਬਾਕੀ ਇਹਦਾ ਮੁੱਲ ਕਰਿਓ ਵੀ ਨਾ, ਹਾਲੇ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਗਾਹਕ ਆਏ ਤੇ। ਹਾਂਜੀ।
ਹਾਂ, ਤੇ ਲੈ ਮਿੱਤਰੋ, ਇਹ ਗੱਡੀ ਦਾ ਫਿਰ ਰੇਟ ਨਾ ਸਸਪੈਂਸ 'ਚ ਰੱਖਿਆ ਜਾਊਗਾ, ਭਾਜੀ ਡਾਇਰੈਕਟ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਫੋਨ ਲਾਓ,
ਇਹ ਤਾਂ ਗੱਡੀ ਜਿਹੜਾ ਲੈਣ ਆ ਗਿਆ ਉਹ ਛੱਡ ਕੇ ਨਹੀਂ ਜਾਊਗਾ।
ਉਹ ਮੁੜਦਾ ਨਹੀਂ।
ਹਾਂਜੀ।
ਇਹ ਤਾਂ ਗੱਲ ਕਲੀਅਰ ਹੈ ਵੀ ਗੱਡੀ ਦੇਖ ਕੇ ਨਹੀਂ ਸੱਜਣ ਮੁੜਦਾ, ਕਿਉਂਕਿ ਜਰਾ ਇੰਨੀ ਸਾਂਭੀ ਹੋਈ ਗੱਡੀ ਤਾਂ ਮਿਲਣੀ ਮੁਸ਼ਕਲ ਆ ਬਾਈ।
ਨਹੀਂ ਨਹੀਂ ਨਹੀਂ, ਇਦਾਂ ਦੀ ਗੱਡੀ 55,000 ਚੱਲੀ, ਐਂਡੈਵਰ ਕਿੱਥੇ ਮਿਲੂਗੀ?
ਹਾਂ, ਸਹੀ ਗੱਲ ਆ ਭਾਈ, ਸਹੀ ਗੱਲ ਆ।
ਫੁੱਲ ਇੰਸ਼ੋਰੈਂਸ ਆ, ਪਹਿਲੇ ਨਾਂ ਤੇ ਹੈ ਜੀ।
ਲੈ ਦੱਸ, ਸ਼ਬਦ ਮੁੱਕ ਗਏ ਯਾਰ ਇਹਦੇ ਬਾਰੇ ਤਾਂ ਸ਼ਬਦ ਮੁੱਕ ਗਏ। ਕਰੋ ਜੇ ਕਿਸੇ ਸੱਜਣ ਨੇ ਇਹ ਗੱਡੀ ਦੇ ਮਾਲਕ ਬਣਨਾ, ਇਹਦਾ ਰੇਟ ਨਹੀਂ ਮੈਂ ਪੁੱਛਦਾ ਹਨਾ ਭਾਈ, ਇਹਦਾ ਤਾਂ ਮੌਕੇ ਤੇ ਰੇਟ ਹੋਊ।
ਇਹ ਮੌਕੇ ਤੇ ਹੋ ਜਾਊਗਾ ਜੀ। ਹਾਂਜੀ।
ਭਾਈ ਜਿਹੜੀ ਆਹ ਖੜੀ ਹੈ ਗੱਡੀ
ਇਹ 2013 ਆਟੋ ਆ ਜੀ।
13 ਮਾਡਲ ਆਟੋ ਜੀ।
ਹਾਂਜੀ, ਇਹ ਵੀ ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ ਜੀ।
ਅੱਛਾ ਜੀ, ਬੰਪਰ ਟੂ ਬੰਪਰ ਓਰੀਜਨਲ ਹੈ ਯਾਰ।
ਹਾਂਜੀ, ਗਾਰੰਟੀ ਹੈ ਜੀ। 1.17 ਚੱਲੀ ਹੋਈ ਹੈ।
1,17,000 ਜੀ।
ਹਾਂਜੀ।
ਇਹ ਕਿਵੇਂ ਓਨਰ ਹੈ ਜੀ ਗੱਡੀ?
ਇਹ ਸੈਕੰਡ ਓਨਰ ਹੈ।
ਸੈਕੰਡ ਓਨਰ ਹੈ।
ਹਾਂਜੀ।
ਇਹਦੀ ਆਪਾਂ ਕੀ ਡਿਮਾਂਡ ਰੱਖੀ ਆ?
ਇਹ ਆਪਾਂ ਦੇਣੀ ਆ ਭੱਟੀ ਸਾਹਿਬ 975 ਦੀ।
9,75,000 ਦੀ।
ਹਾਂਜੀ।
ਤੇ ਲੈ ਮਿੱਤਰੋ, ਅੱਜ ਦੁਬਾਰਾ ਫੇਰ ਤੁਹਾਨੂੰ ਦੱਸ ਦਿੰਦਾ, ਬੜੇ ਪਿੰਡ ਦੇ ਵਿੱਚ ਖੜੇ ਆ। ਭਾਜੀ ਦੱਸਿਓ ਇਹ ਪਿੰਡ ਕਿੱਥੇ ਪੈ ਜਾਂਦਾ?
ਟਾਇਰ ਚਾਰੇ ਨਵੇਂ ਪਵਾ ਕੇ ਦੇਣੇ।
ਚਾਰੇ ਟਾਇਰ ਪਵਾ ਕੇ ਵੀ ਦੇ ਦਾਂਗੇ।
ਹਾਂਜੀ, ਨਵੇਂ।
ਚੱਕੋ ਧਰਮਿਆ, ਹੋਰ ਦੇਤਾ ਦੀਵਾਲੀ ਆਫਰ, ਚਾਰੇ ਟਾਇਰ ਇਹਦੇ ਨਵੇਂ ਪਵਾ ਕੇ ਦੇਣੇ ਆ ਗੱਡੀ ਦੇ। ਭਾਜੀ ਪਿੰਡ ਪੈ ਜਾਂਦਾ ਆਪਣਾ barrapind, ਇਹ ਕਿੱਥੇ ਜੇ ਪੈ ਗਿਆ?
barrapind ਜੀ। ਇਹ ਫਿਲੌਰ ਤੋਂ ਗਰਾਇਆ, ਗਰਾਇਆ ਤੋਂ barrapind ਹੈ ਜੀ।
ਅੱਛਾ ਜੀ, ਗਰਾਂ ਤੋਂ 2 ਕਿਲੋਮੀਟਰ।
ਗਰਾਇਆ ਤੋਂ 2 ਕਿਲੋਮੀਟਰ ਹੈ। ਹਾਂਜੀ, ਸਾਈਡ ਤੇ।
ਓਕੇ, ਤੇ ਆਪਣਾ ਮੋਬਾਈਲ ਨੰਬਰ ਕਿਹੜਾ ਚੱਲਦਾ
98722 16643।
ਜੀ?
ਹਾਂਜੀ
ਆਪਾਂ ਕਰਦੇ ਹਾਂ ਗੱਡੀਆਂ ਦਾ ਸੇਲ ਪਰਚੇਜ ਦਾ ਕੰਮ ਆ।
ਹਾਂਜੀ।
ਜੇ ਕਿਸੇ ਸੱਜਣ ਨੇ
ਉਹ ਐਮਬੈਸਡਰ ਦੀ ਤੁਸੀਂ ਐਡ ਕਰਕੇ ਗਏ ਸੀ, ਉਹ 5 ਵਾਰੀ ਵਿਕ ਗਈ ਜੀ।
ਪੰਜ ਵਾਰੀ, ਪੰਜ ਵਾਰੀ ਕਿਵੇਂ, ਮੈਨੂੰ ਉਹ ਦੱਸਿਓ ਥੋੜ੍ਹਾ।
ਹਾਂਜੀ, 5 ਵਾਰੀ ਬੰਦੇ ਮੈਂ ਲੈਣੀ ਮੈਂ ਲੈਣੀ, ਲੜਾਈ ਹੋ ਗਈ ਇੱਥੇ ਜੀ।
ਅੱਛਾ,
ਉਹ ਦੇਖੋ ਐਮਬੈਸਡਰ ਖੜੀ ਆ, ਬਣਾਓ ਧਰਮ ਅੱਜ ਵੀਡੀਓ।
ਆਇਆ ਤਾਂ ਆਹ ਦੇਖ ਲਓ, ਬਾਹਲੇ ਸੱਜਣ ਕਹਿੰਦੇ ਦਿੰਦੇ ਇਹਨਾਂ ਨੂੰ ਕੌਣ ਪੁੱਛਦਾ ਯਾਰ, ਪੁੱਛਦਾ ਤਾਂ ਨਾ ਜਿਹੜੇ ਹੀਰੇ ਬੰਦੇ ਬੈਠੇ ਨੇ, ਕਦਰਦਾਨ ਬੰਦੇ ਬੈਠੇ ਨੇ।
ਇਹ ਬਾਹਰੋਂ ਬੈਠੇ ਬੰਦੇ ਨੇ ਪੈਸੇ ਪਾਤੇ ਜੀ।
ਬਾਹਰੋਂ ਬਾਹਰੋਂ ਬੈਠੇ ਬੰਦੇ ਨੇ ਪੈਸੇ ਪਾਤੇ ਆ ਗੱਡੀ ਦੇ।
ਹੂੰ।
ਅਲਾਈ ਟਾਇਰ ਤੇ ਲੱਗੇ ਸੀ, ਪਿਛਲੀ ਵੀਡੀਓ 'ਚ ਆਪਾਂ ਇਹ ਦਿਖਾਈ ਤੀ।
ਹਾਂਜੀ ਹਾਂਜੀ।
ਭਾਜੀ ਕਿੰਨੇ ਦੀ ਵਿਕ ਗਈ ਇਹ ਗੱਡੀ?
ਇਹ 2.5 ਲੱਖ ਰੁਪਏ ਦੀ
ਲੈ ਮਿੱਤਰੋ, 2.5 ਲੱਖ ਦੀ ਵਿਕ ਗਈ। ਤਾਂ ਆਪਾਂ ਮੰਗ ਕਿੰਨੀ ਰੱਖੀ ਤੀ ਜੀ?
ਮੰਗੇ ਆਪਾਂ ਤਾਂ 2.5 ਲੱਖ ਹੀ ਰੱਖੀ ਸੀ, 2.5 ਦੇ ਗਿਆ।
2.5 ਲੱਖ ਰੱਖੀ ਤੀ, 2.5 ਦੀ ਵਿਕ ਗਈ।
ਹਾਂਜੀ ਹਾਂਜੀ
ਚੱਕੋ ਮਿੱਤਰੋ, ਕਦਰਦਾਨ ਬੰਦੇ ਨੇ ਇਦਾਂ ਕਦਰ ਪਾਉਂਦੇ ਹੁੰਦੇ ਆ। ਜੇ ਤੁਸੀਂ ਹਾਂ, ਜਿਹਨੂੰ ਪਤਾ ਹੈ ਇਹ ਚੀਜ਼ ਤੇ, ਜਿਹਨੂੰ ਪਤਾ ਸੀ ਉਹ ਬੰਦੇ ਨੇ ਫਿਰ ਇਹ ਤੇ ਰੇਟ ਲਾਇਆ।
ਹਾਂਜੀ, ਜਿਹਨੂੰ ਪਤਾ ਆ। ਹਾਂਜੀ, ਆਪਾਂ ਉਹਨਾਂ ਨੂੰ ਪਰਦੇ ਵੀ ਲਵਾ ਕੇ ਦਿੱਤੇ, ਮੈਟਿੰਗ ਕਰਾ ਕੇ ਦਿੱਤੀ, ਇੰਸ਼ੋਰੈਂਸ ਪਾਸਿੰਗ ਕਰਾ ਕੇ ਦਿੱਤੀ, ਸਾਰਾ ਕੁਝ।
ਠੀਕ ਹੈ ਜੀ, ਓਕੇ। ਤੇ ਲੈ ਮਿੱਤਰੋ, ਅੱਛਾ ਨਾ ਵੀ ਕਰਵਾਤੀ।
ਨਾ ਵੀ ਕਰਾ ਕੇ ਦਿੱਤੀ। ਹਾਂਜੀ।
ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ barrapind ਦੇ ਵਿੱਚ, ਨੰਬਰ ਕੈਪਸ਼ਨ ਦੇ ਵਿੱਚ ਚਲਾਤਾ। ਜੇ ਕੋਈ ਵੀ ਗੱਡੀ ਤੁਹਾਡੇ ਪਸੰਦ ਆਉਂਦੀ ਹੈ ਨਾ, ਬਸ ਨੰਬਰ ਡਾਇਲ ਕਰੋ ਯਾਰ, ਗੱਡੀ ਵੇਖ ਕੇ ਤੁਸੀਂ ਉਰੋਂ ਨਹੀਂ ਮੁੜਦੇ, ਇੰਨਾ ਕੁ ਮੈਂ ਤੁਹਾਨੂੰ ਯਕੀਨ ਦਿਵਾਉਣਾ, ਕਿਉਂਕਿ ਭਾਜੀ ਪੱਕੇ ਪੰਜਾਬ ਨੰਬਰ ਗੱਡੀਆਂ ਦਾ ਕੰਮ ਕਰਦੇ ਆ ਤੇ ਓਰੀਜਨਲ ਹੀ ਕੰਮ ਕਰਦੇ ਆ। ਕਰਦੇ ਵੀ ਜਹਾਜ਼ਾਂ ਵਰਗੀਆਂ ਗੱਡੀਆਂ ਦਾ ਕੰਮ ਹੀ ਨੇ, ਛੋਟੀਆਂ ਗੱਡੀਆਂ ਭਾਜੀ ਉਹਨਾਂ ਲਵੋਂ ਮਿਲਦੀਆਂ ਨਹੀਂ ਨਾ ਵੀਰੇ, ਵਿਕਦੀ ਨਹੀਂ, ਬਸ ਇੱਧਰ ਜਹਾਜ਼ ਹੀ ਵਿਕਦੇ ਆ, ਗੱਲ ਤੇ ਇਹ ਆ।
ਨਹੀਂ ਨਹੀਂ, ਸਾਡੇ ਵਿਕਦੀ ਨਹੀਂ। ਹੂੰ।
ਤੇ ਆਜੋ ਕਰਾਂ ਫਟਾਫਟ।